ਇਹ ਜਿਹੜੇ ਹੁੱਲੜਬਾਜ਼ ਹੈ, ਇਹ ਆਪਣੇ ਆਪ ਬਾਜ ਆ ਜਾਣ, ਨਹੀਂ ਤਾਂ ਇਹਨਾਂ ਨੂੰ ਪ੍ਰੋਪਰ ਲਾਅ ਇੰਪਲੀਮੈਂਟ ਕਰਾਂਗੇ। ਸ਼ਾਹਕੋਟ ਸਬ ਡਿਵੀਜ਼ਨ ਥਾਣਾ ਲੋਹੀਆਂ ਜਾਂ ਸ਼ਾਹਕੋਟ ਜਾਂ ਲੋਹੀਆਂ ਮਹਿਤਪੁਰ ਨੂੰ ਬਿਲਕੁਲ ਕ੍ਰਾਈਮ ਫ੍ਰੀ ਲਈ ਹਰ ਤਰ੍ਹਾਂ ਦੇ ਐਫਰਟਸ ਕਰਾਂਗੇ। ਜਿਹੜੇ ਅ, ਬਜ਼ੁਰਗ ਹੈ ਜਾਂ ਲੇਡੀਜ਼ ਹੈਗੀ ਆ, ਉਹਨਾਂ ਨਾਲ ਜੇ ਕੋਈ ਕ੍ਰਾਈਮ ਹੁੰਦਾ ਤੇ ਅਸੀਂ ਉਹਨਾਂ ਦੇ ਘਰ ਜਾ ਕੇ ਉਹਦਾ ਸੋਲਵ ਕਰਾਂਗੇ। ਇਸੇ ਤਰ੍ਹਾਂ ਵਹੀਕਲ ਜਿਹੜੇ ਆ ਕੋਈ ਬਿਨਾਂ ਨੰਬਰ ਪਲੇਟ ਆ, ਬਿਨਾਂ ਹੈਲਮਟ ਤੋਂ ਆ, ਤਿੰਨ ਤਿੰਨ ਘੁੰਮਦੇ ਨੇ ਜਾਂ ਅੰਡਰ ਏਜ ਹੈਗੇ ਨੇ, ਇਹਨਾਂ ਨੂੰ ਵੀ ਲਾਅ ਇੰਪਲੀਮੈਂਟ ਕੀਤਾ ਜਾਵੇਗਾ। ਡੀਐਸਪੀ ਸਬ ਡਿਵੀਜ਼ਨ ਸ਼ਾਹਕੋਟ ਜ਼ਿਲ੍ਹਾ ਜਲੰਧਰ ਦਾ ਚਾਰਜ ਮਾਨਯੋਗ ਡੀਜੀਪੀ ਸਾਹਿਬ ਸ੍ਰੀ ਗੌਰਵ ਜੀ ਦੀ ਹਦਾਇਤ ਤੇ ਸੰਭਾਲਿਆ। ਜ਼ਿਲ੍ਹਾ ਜਲੰਧਰ ਦੇ ਮਾਨਯੋਗ ਐਸਐਸਪੀ ਸਾਹਿਬ ਹਰਕਵਲਜੀਤ ਸਿੰਘ ਜੀ ਦੀ ਖੱਖ ਜੀ ਦੀਆਂ ਗਾਈਡਲਾਈਨ ਦੇ ਅਨੁਸਾਰ ਅ, ਜ਼ਿਲ੍ਹੇ ਅੰਦਰ ਕ੍ਰਾਈਮ ਨੂੰ ਕੰਟਰੋਲ ਕਰਨ ਲਈ ਕ੍ਰਾਈਮ ਜ਼ੀਰੋ ਟੋਲਰੈਂਸ ਦੇ ਤਹਿਤ ਅ, ਸ਼ਾਹਕੋਟ ਸਬ ਡਿਵੀਜ਼ਨ ਥਾਣਾ ਲੋਹੀਆਂ ਜਾਂ ਸ਼ਾਹਕੋਟ ਜਾਂ ਲੋਹੀਆਂ ਮਹਿਤਪੁਰ ਨੂੰ ਬਿਲਕੁਲ ਕ੍ਰਾਈਮ ਫ੍ਰੀ ਲਈ ਹਰ ਤਰ੍ਹਾਂ ਦੇ ਐਫਰਟਸ ਕਰਾਂਗੇ। ਜਿਵੇਂ ਕਿ ਲੁੱਟ ਖੋਹ ਦੀਆਂ ਵਾਰਦਾਤਾਂ ਬਾਰੇ ਜਾਣਕਾਰੀ ਮਿਲੀ, ਅ, ਉਹਨਾਂ ਨੂੰ ਅਮ, ਬਰੀਕੀ ਨਾਲ ਵੈਰੀਫਾਈ ਕਰਕੇ ਹਰ ਕੇਸ ਰਜਿਸਟਰ ਕੀਤਾ ਜਾਊਗਾ ਅਤੇ ਇਹਨਾਂ ਦੋਸ਼ੀਆਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊਗੀ। ਪੰਜਾਬ ਸਰਕਾਰ ਦੇ ਏਜੰਡੇ ਮੁਤਾਬਕ ਜਿਹੜਾ ਡਰੱਗ ਫ੍ਰੀ ਪੰਜਾਬ ਕਰਨ ਲਈ ਉਪਰਾਲੇ ਕੀਤੇ ਜਾ ਰਹੇ ਆ, ਜਿੱਥੇ ਪਿੰਡ ਲੈਵਲ ਤੇ ਕਮੇਟੀਆਂ ਬਣੀਆਂ, ਉੱਥੇ ਪੁਲਿਸ ਵੱਲੋਂ ਇਹਨਾਂ ਨੂੰ ਜਿਹੜੇ ਸਮਗਲਰ ਟਾਈਪ ਹੈਗੇ ਨੇ, ਇਹਨਾਂ ਨੂੰ ਜਲਦੀ ਤੋਂ ਜਲਦੀ ਗ੍ਰਿਫਤਾਰ ਕੀਤਾ ਜਾਊਗਾ। ਜਿਹੜੀ ਦੂਸਰੀ ਪਾਲਿਸੀ ਹੈ, ਜਿਹਦੇ ਤਹਿਤ ਜਿਹੜੇ ਪੀਣ ਵਾਲੇ ਆ, ਜਿਹੜੇ ਇਸ ਬਿਮਾਰੀ 'ਚ ਲਿਪਤ ਹੋ ਚੁੱਕੇ ਨੇ, ਉਹਨਾਂ ਦਾ ਟ੍ਰੀਟਮੈਂਟ ਕਰਾਉਣ ਲਈ ਜੋ ਸਰਕਾਰ ਵੱਲੋਂ ਸਿਵਲ ਹਸਪੀਟਲ ਬਣੇ ਆ, ਉੱਥੇ ਜਿਸ ਤਰ੍ਹਾਂ ਦੇ ਉਹਨਾਂ ਨੂੰ ਟ੍ਰੀਟਮੈਂਟ ਦੀ ਲੋੜ ਹੋਈ, ਪੁਲਿਸ ਘਰਾਂ ਤੋਂ ਜਾ ਕੇ ਇਹਨਾਂ ਨੂੰ ਦਾਖਲ ਕਰਾਉਣ ਲਈ ਉਪਰਾਲੇ ਕੀਤੇ। ਇਲਾਕੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਮਾਈਨਿੰਗ ਹੈਗੀ ਹੈ, ਅ, ਜੇ ਮਨਜ਼ੂਰ ਸ਼ਰਤ ਤੋਂ ਬਗੈਰ ਬਗੈਰ ਕੋਈ ਹੋ ਰਿਹਾ ਹੈ, ਤੇ ਉਹਨਾਂ ਦੇ ਖਿਲਾਫ ਵੀ ਸਖਤ ਕਾਰਵਾਈ ਕੀਤੀ ਜਾਵੇ। ਇਸੇ ਤਰ੍ਹਾਂ ਵਹੀਕਲ ਜਿਹੜੇ ਆ ਕੋਈ ਬਿਨਾਂ ਨੰਬਰ ਪਲੇਟ ਆ, ਬਿਨਾਂ ਹੈਲਮਟ ਤੋਂ ਆ, ਤਿੰਨ ਤਿੰਨ ਘੁੰਮਦੇ ਨੇ ਜਾਂ ਅੰਡਰ ਏਜ ਹੈਗੇ ਨੇ, ਇਹਨਾਂ ਨੂੰ ਵੀ ਲਾਅ ਇੰਪਲੀਮੈਂਟ ਕੀਤਾ ਜਾਵੇ। ਨਾਲ ਨਾਲ ਹੀ ਜਿਹੜੇ ਮਾਨਯੋਗ ਅ, ਅਕਾਲ ਤਖਤ ਸਾਹਿਬ ਵੱਲੋਂ ਅ, ਗੁਰਦੁਆਰਾ ਸਾਹਿਬ ਦੀਆਂ ਕਮੇਟੀਆਂ ਨੂੰ ਹੁਕਮ ਜਾਰੀ ਹੋਇਆ, ਉਹਨਾਂ ਦੇ ਤਹਿਤ ਹਰੇਕ ਧਾਰਮਿਕ ਸਥਾਨ ਤੇ ਵੀ ਜਿਹੜੇ ਹੈ ਠੀਕਰੀ ਪਹਿਰੇ ਜਿਹੜੇ ਉਹਨਾਂ ਨੂੰ ਲਗਾਉਣ ਲਈ ਹੁਕਮ ਕੀਤੇ ਆ। ਉੱਥੇ ਪੁਲਿਸ ਇਹਨਾਂ ਕਮੇਟੀਆਂ ਨਾਲ ਤਾਲਮੇਲ ਕਰਕੇ ਇੱਥੇ ਪਹਿਰਾ ਵੀ ਲਵਾਇਆ ਜਾ ਰਿਹਾ ਤਾਂ ਕਿ ਕੋਈ ਧਾਰਮਿਕ ਸੰਸਥਾ ਜਿਹੜੀ ਹੈ, ਸਾਡੇ ਗੁਰਦੁਆਰਾ ਸਾਹਿਬ ਹੈਗਾ, ਉੱਥੇ ਕੋਈ ਇੰਸੀਡੈਂਟ ਅਜਿਹਾ ਨਾ ਹੋਵੇ। ਨਾਲ ਨਾਲ ਜਿਹੜੇ ਸਕੂਲ ਕਾਲਜ ਹੈਗੇ ਆ ਸਾਡੇ, ਜਿੱਥੇ ਬੱਚੇ ਪੜ੍ਹ ਰਹੇ ਨੇ, ਉਹਨਾਂ ਦੇ ਵੀ ਪੈਟਰੋਲਿੰਗ ਪਾਰਟੀਆਂ ਕੀਤੀਆਂ ਜਾਣ। ਇਸੇ ਤਰ੍ਹਾਂ ਅ, ਜੋ ਨਵਾਂ ਲਾਅ ਹੈਗਾ, ਉਹਨੂੰ ਪ੍ਰੋਪਰ ਇੰਪਲੀਮੈਂਟ ਕੀਤਾ ਜਾ ਰਿਹਾ। ਜਿਹੜੇ ਅ, ਬਜ਼ੁਰਗ ਹੈ ਜਾਂ ਲੇਡੀਜ਼ ਹੈਗੀ ਆ, ਉਹਨਾਂ ਨਾਲ ਜੇ ਕੋਈ ਕ੍ਰਾਈਮ ਹੁੰਦਾ ਤੇ ਅਸੀਂ ਉਹਨਾਂ ਦੇ ਘਰ ਜਾ ਕੇ ਉਹਦਾ ਸੋਲਵ ਕਰਾਂਗੇ। ਸਰਕਾਰ ਵੱਲੋਂ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਸਾਨੂੰ ਚੰਗੀਆਂ ਗੱਡੀਆਂ ਦਿੱਤੀਆਂ, ਸਾਡੇ ਕੋਲ ਸਫੀਸ਼ੀਐਂਟ ਸਟਾਫ ਵੀ ਹੈਗਾ, ਅਸੀਂ ਉਹਨਾਂ ਦੇ ਘਰ ਜਾ ਕੇ ਉਹਨਾਂ ਦੇ ਕੇਸ ਸੋਲਵ ਕਰਾਂਗੇ।
ਅ, ਪੁਲਿਸ ਸਟੇਸ਼ਨ 'ਚ ਜਿੰਨੇ ਵੀ ਪੁਰਾਣੇ ਕੇਸ ਹੈਗੇ ਆ, ਕੋਈ ਕੰਪਲੇਂਟਸ ਹੈਗੇ ਆ ਜਾਂ ਮੁਕੱਦਮੇ ਹੈਗੇ ਆ, ਉਹਨਾਂ ਦਾ ਵੀ ਜਲ- ਜਲਦੀ ਨਿਪਟਾਰਾ ਕਰਨ ਲਈ ਅਸੀਂ ਐਫਰਟਸ ਕਰ ਰਹੇ ਹਾਂ। ਨਾਲ ਨਾਲ ਪੀਓ ਗ੍ਰਿਫਤਾਰ ਕਰਨੇ ਆ, ਕੋਈ ਹੋਰ ਡਿਸਪਰੇਟ ਹੈਗੇ ਨੇ ਜਿਹੜੇ ਸਾਡੇ ਲਾਅ ਨੂੰ ਬ੍ਰੇਕ ਕਰਦੇ ਆ, ਉਹਨਾਂ ਦੇ ਸਖਤੀ ਕੀਤੀ ਜਾ ਰਹੀ ਹੈ। ਜਿਵੇਂ ਕਿ ਅਸੀਂ ਪਿਛਲੇ ਦਿਨਾਂ 'ਚ ਇੱਥੇ ਜਿਹੜਾ ਇੱਕ ਵੈਪਨ ਲੈ ਕੇ ਬੰਦਾ ਘੁੰਮ ਰਿਹਾ ਸੀਗਾ, ਉਹਦੇ ਖਿਲਾਫ ਵੀ ਕਾਰਵਾਈ ਕੀਤੀ, ਵੈਪਨ ਵੀ ਉਹਦਾ ਜ਼ਬਤ ਕਰ ਲਿਆ, ਨਾਲ ਨਾਲ ਉਹਦਾ ਕੇਸ ਰਜਿਸਟਰ ਵੀ ਕੀਤਾ। ਜਿਹੜੇ ਹੁੱਲੜਬਾਜ਼ੀ ਆ ਪੇਸ਼ਾ ਮੈਂ ਲੋਹੀਆਂ ਥਾਣੇ ਦੇ ਅੰਦਰ ਕੱਲ੍ਹ ਹੀ ਇੱਕ ਮੁਕੱਦਮਾ ਦਰਜ ਕੀਤਾ ਗਿਆ, ਜਿਸ ਵਿੱਚ ਤਿੰਨ ਦੋਸ਼ੀ ਅਸੀਂ ਗ੍ਰਿਫਤਾਰ ਕੀਤੇ ਤੇ ਪੰਜ ਮੋਟਰਸਾਈਕਲ ਹੈ। ਇਹ ਜਿਹੜੇ ਦੋਸ਼ੀ ਹੈ, ਮੋਟਰਸਾਈਕਲ ਤੇ ਕਿਰਪਾਨਾਂ, ਦਾਤਰ, ਮਾਰੂ ਹਥਿਆਰ ਲੈ ਕੇ ਘੁੰਮ ਰਹੇ ਸੀਗੇ, ਉਹਨਾਂ ਦੇ ਖਿਲਾਫ ਵੀ ਲਾਅ ਇੰਪਲੀਮੈਂਟ ਕੀਤਾ। ਅਸੀਂ ਤੁਹਾਡੇ ਜ਼ਰੀਏ ਹਰ ਇਨਸਾਨ ਘਰ ਤੱਕ ਮੈਸੇਜ ਪਹੁੰਚਾਉਣਾ ਚਾਹੁੰਦੇ ਹਾਂ ਕਿ ਇਹ ਅ, ਸਾਡਾ ਸਟੇਟ ਹੈ ਜਿਹੜਾ, ਇਹ ਪੀਸਫੁਲ ਸਟੇਟ ਹੈਗਾ। ਇਸੇ ਨੂੰ ਕਿਸੇ ਨੂੰ ਲਾਅ ਬ੍ਰੇਕ ਕਰਨ ਦੀ ਕੋਈ ਇਜਾਜ਼ਤ ਨਹੀਂ ਦੇਵਾਂਗੇ। ਇਹ ਜਿਹੜੇ ਹੁੱਲੜਬਾਜ਼ ਹੈ, ਇਹ ਆਪਣੇ ਆਪ ਬਾਜ ਆ ਜਾਣ, ਨਹੀਂ ਤਾਂ ਇਹਨਾਂ ਨੂੰ ਪ੍ਰੋਪਰ ਲਾਅ ਇੰਪਲੀਮੈਂਟ ਕਰਾਂਗੇ। ਇਹਨਾਂ ਦੇ ਮਾਪਿਆਂ ਨੂੰ ਵੀ ਰਿਕੁਐਸਟ ਹੈ ਕਿ ਆਪਣੇ ਬੱਚਿਆਂ ਨੂੰ ਸਮਝਾਉਣ, ਨਹੀਂ ਤਾਂ ਇਹ ਜੇਲ੍ਹ ਅੰਦਰ ਜਾਣ ਲਈ ਤਿਆਰ ਹੈ। Thank you.
ਧੰਨਵਾਦ ਜੀ।